ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖੜੇ ਆ ਜੀ ਪਿੰਡ ਬੱਢਲ, ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ। ਇੱਥੇ ਬਾਬਾ ਖੜਕ ਸਿੰਘ ਜੀ ਨੂੰ ਸੇਵਾਵਾਂ ਦਿੱਤੀਆਂ ਹੋਈਆਂ ਨੇ। ਇੱਕ ਲੰਗਰ ਹਾਲ ਹੈ, ਜੋ ਅਨੰਦਪੁਰ ਸਾਹਿਬ ਅਸੀਂ ਐਂਟਰ ਕਰਦੇ ਆ ਕੀਰਤਪੁਰ ਸਾਹਿਬ ਵੱਲ ਤੋਂ, ਤਾਂ ਦਰਸ਼ਨੀ ਡਿਉਢੀ ਹੈ ਜਿਹੜੀ, ਉਹਦੇ ਬਿਲਕੁਲ ਨਾਲ ਹੈ। ਇੱਥੇ ਦਿੱਕਤ ਆਈ ਸੀਗੀ, ਇਹਨੂੰ ਪਿਛਲੇ ਪਾਸੇ ਬਹੁਤ ਖਾਰ ਪੈ ਗਈ ਸੀਗੀ, ਪਿੱਛੇ ਖੱਡ ਹੈ ਤੇ ਬਿਲਡਿੰਗ ਨੂੰ ਬਹੁਤ ਖਤਰਾ ਹੋ ਗਿਆ ਹੈ ਤੇ ਉਹਦੇ ਕਰਕੇ ਉਹਨੂੰ ਲਾਉਣ ਲਈ ਬੋਰੀਆਂ, ਗੱਟੇ ਤੇ ਇਸੇ ਪ੍ਰਕਾਰ ਦੇ ਨਾਲ ਨੰਗਲ ਫੀਡਰ ਨਹਿਰ ਦੇ ਜਗ੍ਹਾ ਜਗ੍ਹਾ ਤੇ ਸਲੈਬਾਂ ਧੱਸਣ ਦੇ ਨਾਲ ਦਿੱਕਤਾਂ ਆਈਆਂ ਸੀਗੀਆਂ। ਉਹਦੀ ਇੱਕ ਆਵਾਜ਼ ਸੰਤ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਆਸ਼ੀਰਵਾਦ ਨਾਲ ਅਸੀਂ ਸਾਰਿਆਂ ਨੇ ਰਲ ਕੇ ਚੱਕੀ ਸੀਗੀ। ਹੁਣ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਮਿੱਟੀ ਦੇ ਗੱਟੇ, ਇੱਕ ਇਨਸਾਨ ਨਹੀਂ, ਜਿੱਥੇ ਆਨੰਦਪੁਰੀ ਦੀ ਧਰਤੀ ਦੇ ਵਾਰਸ ਸਾਰੇ ਹੀ ਸੂਰਮੇ ਨੌਜਵਾਨ ਦਿਖਾਈ ਦੇ ਰਹੇ ਆ, ਉੱਥੇ ਸਾਡੇ ਨੂਰਪੁਰ ਬੇਦੀ ਇਲਾਕੇ ਦੇ ਵੀ ਸਾਰੇ ਵੀਰ ਵੱਖ-ਵੱਖ ਪਿੰਡਾਂ ਤੋਂ, ਬਸੀ ਦੀ ਗੱਲ ਕਰ ਲਈਏ, ਮੂਸਾਪੁਰ ਦੀ ਗੱਲ ਕਰ ਲਈਏ, ਬੜਬਾ, ਚਨੋਲੀ, ਖੇੜੀ, ਉੱਪਰਲੀ ਘਾਟ ਦੇ ਕਾਂਗੜ, ਆਜਮਪੁਰ, ਮੈਨੂੰ ਤਾਂ ਪਿੰਡਾਂ ਦੇ ਨਾਮ ਹੀ ਨਹੀਂ ਪਤਾ, ਜਿੱਥੇ ਤੱਕ ਦੀ ਗੱਲ ਕਰ ਲਈਏ, ਬਾਈਟ ਸੀ ਤੱਕ ਤੇ ਜਿੱਥੇ ਦੀ ਵੀ ਗੱਲ ਕਰ ਲਈਏ, ਸਾਰੇ ਸਾਥੀ ਨੌਜਵਾਨ ਇੱਥੇ ਸੇਵਾ ਵਿੱਚ ਦਿਨ ਰਾਤ ਹੁਣ ਜੁਟੇ ਹੋਏ ਨੇ। ਲੰਗਰਾਂ ਦੇ ਪ੍ਰਬੰਧ ਪਿੰਡ ਠਾਣਾ ਕਰ ਰਿਹਾ ਏ। ਸਾਰੀ ਜਾਣਕਾਰੀ ਮੈਂ ਤੁਹਾਨੂੰ ਉੱਥੇ ਜਾ ਕੇ ਦਊਂਗਾ। ਫਿਲਹਾਲ ਇਸ ਮੁਸੀਬਤ ਦੀ ਘੜੀ ਦੇ ਵਿੱਚ ਪੰਜਾਬ ਪੰਜਾਬ ਦੇ ਨਾਲ ਖੜਾ ਏ। ਅਸੀਂ ਇਹਨਾਂ ਸਾਰਿਆਂ ਦੇ ਧੰਨਵਾਦੀ ਆ, ਰਿਣੀ ਹੈ, ਜਿਨ੍ਹਾਂ ਨੇ ਸਾਰੇ ਕੰਮ ਕਾਰ ਛੱਡ ਕੇ ਸੂਰਮਾਈ ਦਿਖਾਈ ਹੋਈ ਹੈ। ਔਰ ਰਾਤ ਦਾ ਸਮਾਂ ਹੈ, ਨਿਰੰਤਰ ਜਿਹੜਾ ਰੈਸਕਿਊ ਕਰਨ ਦੀ ਗੱਲ ਕਰ ਲਈਏ, ਬਿਲਡਿੰਗਾਂ ਨੂੰ ਬਚਾਉਣ ਦੀ ਗੱਲ ਕਰ ਲਈਏ, ਨਹਿਰਾਂ ਦੇ ਪਾੜਾਂ ਨੂੰ, ਜਿਹੜਾ ਪਟਰੀਆਂ ਦੇ ਪਾੜਾਂ ਨੂੰ ਰੋਕਣ ਦੀ ਗੱਲ ਕਰ ਲਈਏ, ਨਿਰੰਤਰ ਸੇਵਾ ਜਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦੇ ਆ ਜਿਹੜੇ ਵੀ ਸਾਡੇ ਵੀਰ ਸਵੇਰ ਤੋਂ ਥੈਲੇ ਲੈ ਕੇ ਪਹੁੰਚ ਰਹੇ ਨੇ ਮਿੱਟੀ ਦੇ ਭਰੇ ਵੇ, ਵਿਸ਼ੇਸ਼ ਤੌਰ ਤੇ ਰਾਣਾ ਜੀ ਦਾ, ਗੌਰਵ ਜੀ ਦਾ, ਸਾਰੇ ਇਲਾਕੇ ਦਾ, ਜੋ ਅਨੰਦਪੁਰ ਸਾਹਿਬ ਦਾ ਪੂਰਾ ਇਲਾਕਾ ਹੈ, ਜਿਨ੍ਹਾਂ ਨੇ ਇੱਥੇ ਅੱਜ ਬਹੁਤ ਵੱਡੀ ਸੇਵਾ ਨਿਭਾਈ ਹੈ। ਬਾਬਾ ਸੇਵਾ ਸਿੰਘ ਜੀ ਹੋਣਾਂ ਦੀ ਬਿਲਡਿੰਗ, ਨੂਰਪੁਰ ਏਰੀਆ ਸਾਰਾ ਅੱਜ ਸਾਡੇ ਕੋਲ ਪੁੱਜਿਆ ਨੌਜਵਾਨ, ਤੇ ਬੁੰਗਾ ਸਾਹਿਬ ਵੀ ਇੱਥੇ ਟਰਾਲੀਆਂ ਜਿਹੜੀਆਂ ਪਜਾਈਆਂ ਗਈਆਂ, ਨਹਿਰ ਹਾਈਡਲ ਜਿਹੜਾ ਬੈਠਿਆ ਇੱਥੇ, ਤੇ ਇੱਥੇ ਜਿਹੜੀ ਕਰੋੜਾਂ ਰੁਪਏ ਦੀ ਬਿਲਡਿੰਗ ਬਾਬਿਆਂ ਦੀ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਦੀ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਮਦਦ ਕੀਤੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।